ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਹੜ੍ਹ ਪੀੜਤਾਂ ਵਿੱਚ ਜਿਹੜੇ ਲੋਕ ਫਸੇ ਹੋਏ ਨੇ, ਉਹਨਾਂ ਲਈ ਪਿੰਡ ਗਿੱਦੜ ਪਿੰਡੀ ਤੋਂ ਸੇਵਾ ਜਾ ਰਹੀ ਅੱਜ। ਫਿਰ ਅਸੀਂ ਕੀਤਾ ਲੰਗਰ ਤਿਆਰ। ਲੰਗਰ ਤਿਆਰ ਕਰਨ ਤੋਂ ਬਾਅਦ ਕੀਤਾ ਪੈਕ ਨਾਲ ਵੀਰ ਭਰਾਵਾਂ ਨੇ। ਫਿਰ ਅਸੀਂ ਆ ਕੇ ਬਾਹਰ ਇਕੱਠੇ ਹੋ ਰਹੇ ਸੀ ਸਾਰੇ ਵੀਰ ਭਰਾ। ਫਿਰ ਟਰਾਲੀ ਵਿੱਚ ਕਰ ਰਹੇ ਸੀ ਲੋਡ ਪਾਣੀ ਲੰਗਰ। ਫਿਰ ਸਰਪੰਚ ਸਾਹਿਬ ਜੀ ਨਾਲ ਮਿਲੇ। ਫਿਰ ਅਸੀਂ ਗੁਰਦੁਆਰਾ ਸਾਹਿਬ ਤੋਂ ਲਿਆ ਨਿਸ਼ਾਨ ਸਾਹਿਬ ਤੇ ਟਰੈਕਟਰ ਦੇ ਅੱਗੇ ਸਜਾਇਆ। ਜਾਣ ਤੋਂ ਬਾਅਦ ਅਸੀਂ ਪਿੰਡ ਵਾਲੇ ਹੋਰ ਜ਼ਿਆਦਾ ਇਕੱਠੇ ਹੋ ਰਹੇ ਸੀ, ਸੰਗਤਾਂ ਸਹਿਯੋਗ ਪਾ ਰਹੀਆਂ ਸੀ। ਫਿਰ ਅਸੀਂ ਉਸ ਤੋਂ ਬਾਅਦ ਬਾਬਾ ਜੀ ਕੋਲ ਕਰਵਾਈ ਅਰਦਾਸ। ਅਰਦਾਸ ਕਰਨ ਤੋਂ ਬਾਅਦ ਅਸੀਂ ਪਾਏ ਚਾਲੇ। ਚਾਲੇ ਪਾਉਣ ਤੋਂ ਬਾਅਦ ਅਸੀਂ ਪਹੁੰਚੇ ਸਿੱਧਾ ਪੈਟਰੋਲ ਪੰਪ 'ਤੇ। ਪੈਟਰੋਲ ਪੰਪ 'ਤੇ ਸੰਗਤਾਂ ਬਹੁਤ ਹੀ ਜ਼ਿਆਦਾ ਖੁਸ਼ ਸੀ ਸੇਵਾ ਲਈ। ਅਤੇ ਫਿਰ ਅਸੀਂ ਕਰਵਾਈ ਟੈਂਕੀ ਫੁੱਲ। ਟੈਂਕੀ ਫੁੱਲ ਕਰਵਾ ਕੇ ਫਿਰ ਅਸੀਂ ਪਾ ਦਿੱਤੇ ਚਾਲੇ। ਚਾਲੇ ਪਾਉਣ ਤੋਂ ਬਾਅਦ ਅਸੀਂ ਸਾਨੂੰ ਆਪਣੇ ਸਰਕਾਰੀ ਜੋਬ, ਫਿਰ ਜੋਬ ਵਾਲੇ ਭਰਾ ਮਿਲ ਗਏ ਅਤੇ ਸਰਪੰਚ ਸਾਹਿਬ ਦੇ ਨਾਲ ਉਹਨਾਂ ਨੇ ਵੀ ਸਹਿਯੋਗ ਕੀਤਾ, ਕਾਫੀ ਸਾਥ ਦਿੱਤਾ। ਫਿਰ ਅਸੀਂ ਪਹੁੰਚੇ ਪਿੰਡ ਦੇ ਵਿੱਚ, ਜੋ ਕਿ ਜੱਗੋ ਟਾਂਡੇ ਤੋਂ ਅੱਗੇ ਪਿੰਡ ਸੀਗਾ। ਮੈਂ ਉੱਥੇ ਜਾ ਕੇ ਸੰਗਤਾਂ ਨਾਲ ਕੀਤਾ ਰਾਬਤਾ ਅਤੇ ਬੋਲਦੇ ਸੀਗੇ ਕਿ ਕਹਿੰਦੇ ਸੀਗੇ ਸਾਨੂੰ ਵੀ ਬਹੁਤ ਹੀ ਜ਼ਿਆਦਾ ਪਾਣੀ ਦੀ ਨੀਡ ਹੈ, ਸਾਨੂੰ ਜ਼ਰੂਰਤ ਹੈ। ਫਿਰ ਅਸੀਂ ਪਾਣੀ ਦੀ ਸੇਵਾ ਕੀਤੀ ਪਿੰਡ ਵਿੱਚ ਆ ਕੇ, ਜੋ ਕਿ ਬਹੁਤ ਹੀ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ। ਫਿਰ ਅਸੀਂ ਪਾ ਦਿੱਤੇ ਚਾਲੇ ਪਿੰਡ ਕਾਨੇ ਨੂੰ। ਫਿਰ ਜਾਣਾ ਸੀ ਕਾਨੇ ਪਿੰਡ 'ਤੇ ਸਾਡਾ ਟਰੈਕਟਰ ਫਸ ਗਿਆ ਰਾਵੀ ਦਰਿਆ ਦੇ ਕੰਢੇ 'ਤੇ, ਜੋ ਕਿ ਰਸਤਾ ਨਵਾਂ ਨਵਾਂ ਬਣਿਆ ਹੋਇਆ ਸੀਗਾ, ਸਾਨੂੰ ਨਹੀਂ ਸੀ ਪਤਾ। ਫਿਰ ਅਸੀਂ ਕੱਢਿਆ ਰੱਸਾ ਅਤੇ ਕੀਤਾ ਟੋਚਨ ਪਾਉਣ ਲਈ ਮੰਗਵਾਈ ਜੇ ਸੀ ਬੀ। ਜੇ ਸੀ ਬੀ ਪਿੰਡ ਵਾਲਿਆਂ ਨੇ, ਨਾਲ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ, ਵੀਰ ਜੀ ਹੁਣਾਂ ਨੇ। ਫਿਰ ਅਸੀਂ ਇਹਨੂੰ ਕੀਤਾ ਪੈਕ, ਉਹਦਾ ਬਣਾਇਆ ਟੋਚਨ। ਟੋਚਨ ਬਣਾ ਕੇ ਫਿਰ ਵੀਰ ਜੀ ਹੁਣੀ ਆਪ ਚੜ੍ਹੇ ਟਰੈਕਟਰ 'ਤੇ ਅਤੇ ਉਹਨਾਂ ਨੇ ਜੇ ਸੀ ਬੀ ਦੇ ਥਰੂ ਜੋ ਕਿ ਸਾਡਾ ਟਰੈਕਟਰ ਫਸਿਆ ਹੋਇਆ ਸੀ ਟਰੈਲੀ, ਫਿਰ ਇਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਨਾਲ ਆਪਣੇ ਸਾਡੀ ਸੇਵਾ ਕੀ ਆਪਣਾ ਫਰਜ਼ ਨਿਭਾਇਆ ਅਤੇ ਸਾਡੀ ਮਦਦ ਕੀਤੀ। ਮਦਦ ਕਰਨ ਤੋਂ ਬਾਅਦ ਜੇ ਸੀ ਬੀ ਨਾਲ ਕੀਤਾ ਟੋਅ। ਟੋਅ ਕਰਨ ਤੋਂ ਬਾਅਦ ਸੰਗਤਾਂ ਨੇ ਬੁਲਾਇਆ ਜੁਕਾਰ ਜੈਕਾਰਾ ਅਤੇ ਟੋਅ ਕਰਦੇ ਕਰਦੇ ਹੀ ਨਾਲ ਹੀ ਉਹਨਾਂ ਨੇ ਜੇ ਸੀ ਬੀ ਤੋਰ ਕੇ ਅਤੇ ਸਾਡਾ ਟਰੈਕਟਰ ਫਸਿਆ ਹੋਇਆ ਜੋ ਕੱਢ ਦਿੱਤਾ। ਟਰੈਕਟਰ ਕੱਢਿਆ ਅਤੇ ਫਿਰ ਅਸੀਂ ਪਾ ਦਿੱਤੇ ਚਾਲੇ, ਜੋ ਕਿ ਰੋਡ ਬਹੁਤ ਹੀ ਜ਼ਿਆਦਾ ਰੁੜ ਗਿਆ ਸੀਗਾ ਅਤੇ ਅਸੀਂ ਸਾਨੂੰ ਨਹੀਂ ਸੀ ਇੱਧਰ ਇੰਨਾ ਪਿੰਡਾਂ ਦਾ ਪਤਾ ਅਤੇ ਰੋਡ ਹੀ ਬਹੁਤ ਹੀ ਜ਼ਿਆਦਾ ਖਰਾਬ ਸੀ ਅਤੇ ਪਿੰਡ ਵਾਲੇ ਬਾਹਰ ਖੜ੍ਹੇ ਸੀ ਜੋ ਕਿ ਲੰਗਰ ਲੈਣ ਵਾਸਤੇ। ਫਿਰ ਪਿੰਡ ਵਾਲਿਆਂ ਨੂੰ ਅਸੀਂ ਲੰਗਰ ਦਿੱਤਾ। ਲੰਗਰ ਦੇ ਕੇ ਫਿਰ ਅਸੀਂ ਪਿੰਡ ਜੈਨਪੁਰ ਸੇਵਾ ਕੀਤੀ, ਸੰਗਤਾਂ ਨੂੰ ਲੰਗਰ ਛਕਾਇਆ। ਫਿਰ ਅਸੀਂ ਉਹਨਾਂ ਦੇ ਪਿੰਡ ਦੇ ਵਿੱਚ ਗਏ, ਵੀ ਨਾਲ ਹੀ ਸਾਨੂੰ ਦੋ ਤਿੰਨ ਟਰਾਲੀਆਂ ਮਿਲ ਗਈਆਂ। ਫਿਰ ਅਸੀਂ ਪਿੰਡ ਵਿੱਚ ਜਾ ਕੇ ਸਾਰੀ ਸੰਗਤ ਨੂੰ ਲੰਗਰ ਛਕਾਇਆ। ਲੰਗਰ ਛਕਾਉਣ ਤੋਂ ਬਾਅਦ ਸਾਰੀ ਸੰਗਤ ਨਾਲ ਰਾਬਤਾ ਕੀਤਾ ਕਿ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਸਾਨੂੰ ਦੱਸੋ, ਅਸੀਂ ਤੁਹਾਡੇ ਲਈ ਹੀ ਹਾਂ ਆਏ ਹਾਂ। ਫਿਰ ਸੰਗਤਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ, ਧੰਨਵਾਦ ਕੀਤਾ ਕਿ ਤੁਸੀਂ ਸਾਡੇ ਪਿੰਡ ਵਿੱਚ ਆਏ, ਇੱਥੇ ਕੋਈ ਨਹੀਂ ਸੀ ਆ ਰਿਹਾ। ਫਿਰ ਅਸੀਂ ਪਹੁੰਚੇ ਜੈਨਪੁਰ ਦੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਿੱਤੀ ਆਵਾਜ਼ ਅਤੇ ਫਿਰ ਅਸੀਂ ਉੱਥੇ ਚੌਂਕ ਦੇ ਵਿੱਚ ਲਾ ਦਿੱਤੀ ਟਰਾਲੀ ਟਰੱਕ ਅਤੇ ਫਿਰ ਉੱਥੇ ਆਪਣੇ ਵੀਰ ਭਰਾਵਾਂ ਨੇ ਕੀਤੀ ਸੇਵਾ, ਜੋ ਕਿ ਸਾਡੇ ਸਰਦਾਰ ਸ਼੍ਰੀਮਾਨ ਕਿੱਟੂ ਭਾਜੀ ਹੁਣੀ, ਜਿਨ੍ਹਾਂ ਨੇ ਬਹੁਤ ਹੀ ਲੰਗਰ ਵਿੱਚ ਸਹਿਯੋਗ ਪਾਇਆ ਅਤੇ ਸੇਵਾ ਕੀਤੀ। ਅੱਜ ਦੇ ਦਿਨ ਬਹੁਤ ਹੀ ਜ਼ਿਆਦਾ ਸੇਵਾ ਕਰਦੇ ਨੇ। ਅਤੇ ਫਿਰ ਅਸੀਂ ਘਰ ਘਰ ਜਾ ਕੇ ਵੰਡਿਆ ਪਾਣੀ, ਜਿੱਥੇ ਜਿੱਥੇ ਜ਼ਰੂਰਤ ਸੀਗੀ ਅਸੀਂ ਦਿੱਤਾ ਉਹਨਾਂ ਨੂੰ ਪਾਣੀ, ਜੋ ਕਿ ਇਹਨਾਂ ਦੇ ਬੋਰ ਬਹੁਤ ਹੀ ਖਰਾਬ ਹੋ ਗਏ ਸੀ। ਫਿਰ ਅਸੀਂ ਪਾ ਦਿੱਤੇ ਚਾਲੇ ਅੱਗੇ ਪਿੰਡ ਠਾਕੁਰ 'ਚ।
ਫਿਰ ਅਸੀਂ ਪਹੁੰਚੇ ਪਿੰਡ ਠਾਕੁਰ, ਜਿੱਥੇ ਬਹੁਤ ਹੀ ਜ਼ਿਆਦਾ ਪਾਣੀ ਸੀਗਾ ਰਸਤੇ ਵਿੱਚ। ਫਿਰ ਅਸੀਂ ਪਹੁੰਚੇ ਠਾਕੁਰ ਪਿੰਡ। ਠਾਕੁਰ ਵਿੱਚ ਪਿੰਡ ਵਿੱਚ ਪਹੁੰਚ ਕੇ ਸੰਗਤਾਂ ਅੱਗੇ ਹੀ ਖੜ੍ਹੀਆਂ ਸਾਨੂੰ ਮਿਲ ਗਈਆਂ। ਫਿਰ ਇੱਥੇ ਵੀ ਸਾਰੇ ਵੀਰਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਨਿਭਾਈ ਅਤੇ ਸਾਥ ਦਿੱਤਾ ਪਿੰਡ ਵਾਲਿਆਂ ਨੇ। ਫਿਰ ਸੰਗਤਾਂ ਨੂੰ ਬਹੁਤ ਹੀ ਖੁਸ਼ੀ ਹੋਈ, ਸੇਵਾ ਕੀਤੀ। ਮਨ ਨੂੰ ਮਨ ਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਕਿ ਚਲੋ ਮਾਲਕ ਨੇ ਸੇਵਾ ਕਰਵਾਈ ਸਾਡੇ ਕੋਲ, ਪਹੁੰਚੇ ਹਾਂ। ਫਿਰ ਅਸੀਂ ਪਿੰਡ ਮੈਣੀ ਪਹੁੰਚੇ। ਮੈਣੀ ਵਿੱਚ ਪਹੁੰਚ ਕੇ ਸਾਨੂੰ ਸੰਗਤਾਂ ਲੰਗਰ ਲੈ ਰਹੀਆਂ ਸੀਗੀਆਂ, ਜੋ ਕਿ ਇੱਥੇ ਬਾਰਿਸ਼ ਲੱਗ ਗਈ ਸੀ। ਫਿਰ ਅਸੀਂ ਪਿੰਡ ਵਾਪਸ ਚੱਲੇ ਪਏ, ਭਰਾ ਨਾਲ ਸੀਗੇ, ਅਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਦਾ ਸਮਾਨ ਪਹੁੰਚਾਇਆ ਗੁਰਦੁਆਰਾ ਸਾਹਿਬ, ਅਤੇ ਫਿਰ ਅਸੀਂ ਪਹੁੰਚ ਗਏ ਆਪਣੇ ਘਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।